ਅੱਜ ਸ਼੍ਰੀ ਦੰਡੀ ਸੁਆਮੀ ਗਊ ਲੋਕ ਧਾਮ, ਉੱਥੇ ਅਸੀਂ ਇਸ ਵੇਲੇ ਇਕੱਤੀ ਕੁੰਡ, ਸਾਡੇ ਪ੍ਰਧਾਨ ਜੀ ਖੜੇ ਆ, ਸਾਡੇ ਟਰਸਟੀ ਖੜੇ ਆ, ਬਿੱਟੂ ਜੀ ਹੋਣੀ, ਜੈਨ ਸਾਹਿਬ ਹੋਣੀ, ਸਾਰਾ ਪਰਿਵਾਰ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਅੱਜ ਇੱਥੇ ਬਿੱਟੂ ਜੀ ਆਜੋ, ਤੇ ਇਹ ਬਹੁਤ ਵੱਡੀ ਬਹੁਤ ਬੜੀ ਜਿਹੜੀ ਪ੍ਰਧਾਨ ਜੀ ਤੇ ਸਾਰੇ ਜੈਨ ਸਾਹਿਬ ਹੋਣੀ ਸਭ ਨੇ ਲਗਾਤਾਰ ਇਕੱਤੀ ਕੁੰਡਾਂ 'ਚ ਲਗਾਤਾਰ ਲੁਧਿਆਣੇ ਦੇ ਸਭ ਸ਼ਹਿਰ ਵਾਸੀਆਂ ਨੇ ਆ ਕੇ, ਪਰਿਵਾਰਾਂ ਨੇ ਆਪਣੇ ਬੱਚਿਆਂ ਸਮੇਤ ਅੱਜ ਉਰੇ ਪੂਜਾ ਪਾਠ, ਐ ਲੱਗ ਰਿਹਾ ਜਿਵੇਂ ਦੇਖੋ ਕੱਲੀ ਲੁਧਿਆਣੇ ਦੀ ਗੱਲ ਨਹੀਂ, ਸਾਰੀ ਦੁਨੀਆ ਹੈ ਜਿਹੜੀ ਇਸ ਵੇਲੇ ਉਹ ਕਲਯੁੱਗ ਤੋਂ ਸਤਯੁੱਗ 'ਚ ਬਦਲ ਚੁੱਕੀ ਹੈ।
ਸੌ ਤੋਂ ਵੱਧ ਪਰਿਵਾਰ ਬੈਠਦੇ ਆ।
ਕਿਉਂਕਿ ਕੱਲ੍ਹ ਨੂੰ ਸਾਢੇ ਪੰਜ ਸੌ ਸਾਲ ਦੇਖੋ ਸਦੀਆਂ ਸਦੀਆਂ ਲੰਘੀਆਂ, ਤੇ ਇਸ ਸਾਡੇ ਬਜ਼ੁਰਗ ਜਦੋਂ ਇਹ ਪੈਦਾ ਹੋਏ ਸੀ ਇਹੀ ਸੁਪਨਾ ਸੀ ਸਭ ਦਾ ਵੀ ਰਾਮ ਮੰਦਿਰ ਬਣੇਗਾ। ਕਿੰਨੇ ਸਦੀਆਂ ਲੰਘੀਆਂ ਨਹੀਂ, ਪਰ ਇਹਨਾਂ ਨੂੰ ਤੇ ਸਾਡੇ ਵਰਗੇ ਲੋਕਾਂ ਨੂੰ ਇਹ ਸਾਡੀ ਜੀਵਨ ਦੇ ਵਿੱਚ ਇਹ ਭਗਵਾਨ ਨੇ ਉਹਨਾਂ ਵੱਲ ਤੋਂ ਇੱਕ ਸਾਹ ਵੀ ਨਹੀਂ ਆ ਸਕਦਾ ਉਹਨਾਂ ਤੋਂ ਬਗੈਰ ਤਾਂ, ਪਰ ਉਹਨਾਂ ਨੇ ਜਦੋਂ ਇਹ ਦਿਨ ਲਿਆਉਣਾ ਸੀ ਉਦੋਂ ਹੀ ਲਿਆਉਣਾ ਸੀ। ਤੇ ਸਾਡੇ ਸਾਰਿਆਂ ਦੀ ਜ਼ਿੰਦਗੀ 'ਚ ਇੱਕ ਸੌ ਚਾਲੀ ਕਰੋੜ ਜਿਹੜੇ ਹਿੰਦੁਸਤਾਨੀ ਆ, ਬਾਕੀ ਦੁਨੀਆ ਏ, ਉਹਨਾਂ ਦੇ ਹਿੱਸੇ 'ਚ ਆਇਆ ਵੀ ਅਸੀਂ ਜਦੋਂ ਭਗਵਾਨ ਨੇ ਭੇਜਿਆ ਤਾਂ ਉਦੋਂ ਰਾਮ ਮੰਦਿਰ ਬਣ ਰਹੇ ਆ। ਤੇ ਅੱਜ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ, ਅੱਜ ਮੈਂ ਤਾਂ ਹੈਰਾਨ ਹੋ ਗਿਆ। ਇੱਧਰ ਦੇਖੋ ਪਹਿਲਾਂ ਆ ਕੇ ਸਾਰੇ, ਇਹ ਅਯੋਧਿਆ ਜੀ ਦੀ ਪਵਿੱਤਰ ਧਰਤੀ ਦੀ ਮਿੱਟੀ ਜਿਹਦੇ ਅਸੀਂ ਸਾਰਿਆਂ ਨੇ ਰਾਮ ਜੀ ਦੇ ਘਰ ਦੀ ਆਪਣੇ ਆਪਣੇ ਇਹਨਾਂ ਦਾ ਜਿਹੜਾ ਤਿਲਕ ਲਾਇਆ, ਆਸ਼ੀਰਵਾਦ ਲਿਆ ਏ।
ਹਾਂ, ਅਯੋਧਿਆ ਮਿੱਟੀ ਮਿੱਟੀ ਰਾਮ ਜੀ ਦੇ ਘਰ ਦੀ,
ਉਦੋਂ ਬਾਅਦ ਸਭ ਤੋਂ ਇਹ ਨੇਪਾਲ ਤੋਂ ਜਿਹੜਾ ਇਹ ਜਲ ਅਸੀਂ ਸਾਰਿਆਂ ਨੇ ਪ੍ਰਸ਼ਾਦ ਲਿਆ ਏ, ਇਹ ਨੇਪਾਲ ਤੋਂ ਮਾਤਾ ਸੀਤਾ ਜੀ ਦੇ
ਮਾਤਾ ਸੀਤਾ ਦੇ ਨੇਪਾਲ ਮਾਤਾ ਸੀਤਾ ਦੇ ਘਰ ਘਰ।
ਮਾਇਕੇ ਤੋਂ ਘਰੋਂ ਉਹਨਾਂ ਦਿਓਂ ਆਇਆ ਏ। ਆਹ ਦੇਖੋ ਜਿਹੜਾ ਰਾਮ ਸੇਤੂ, ਜਿਹੜਾ ਕਹਿੰਦੇ ਸੀ ਨਾ ਪੁਲ ਰਾਮ ਜੀ ਜੀ ਤੋਂ ਲੰਘੇ ਆ, ਤੇ ਬਾਲਾ ਜੀ, ਹਨੂਮਾਨ ਜੀ, ਸਾਰੀ ਸੈਨਾ ਨੇ ਉਹ ਬਣਾਇਆ ਸੀ। ਕਈ ਜਿਨ੍ਹਾਂ ਨੂੰ ਗੱਲਾਂ ਸਮਝ ਨਹੀਂ ਗਈਆਂ ਪ੍ਰਮਾਤਮਾ ਦੀਆਂ ਇਸ ਗੱਲ ਦੀ, ਆ ਥੱਲੇ ਇੱਕ ਛੋਟਾ ਜਿਹਾ ਛੋਟਾ ਜਿਹਾ ਕਾਣਾ ਜਿਹੜਾ ਉਹ ਪਾਇਆ, ਉਹ ਸਾਰੇ ਡੁੱਬ ਗਏ। ਇੱਕ ਕਿਲੋ, ਡੇਢ ਕਿਲੋ ਤੋਂ ਢਾਈ ਕਿਲੋ ਤੋਂ ਉੱਤੇ ਭਾਰ ਆ ਜਿਹੜਾ ਉੱਤੇ ਨਾਸਾ ਦੀ ਇਮੇਜ ਵੀ ਦਿਖਾਇਆ, ਕਿਉਂਕਿ ਹਨੂਮਾਨ ਜੀ ਬਾਲਾ ਜੀ ਦਾ ਪਹਾੜ ਚੱਕ ਲਿਆਏ ਸੀ ਉਸ ਵੇਲੇ, ਪਤਾ ਨਹੀਂ ਕਿੱਡੇ ਕਿੱਡੇ ਉਹਨਾਂ ਨੇ ਪੱਥਰ ਆ ਜਿਹੜੇ ਵਿੱਚ ਪੁਲ 'ਚ ਯੂਜ਼ ਕੀਤੇ ਹੋਣੇ ਆ। ਆਹ ਪੱਥਰ ਤੁਹਾਡੇ ਮੂਹਰੇ ਇਹ ਉੱਥੋਂ
ਢਾਈ ਕਿਲੋ ਦਾ ਜੀ,
ਢਾਈ ਕਿਲੋ ਦਾ ਆ ਪਾਣੀ ਦਿਖਾਇਆ, ਪਾਣੀ ਦੇ ਉੱਤੇ ਤੈਰ ਰਿਹਾ, ਤੇ ਇਹਨਾਂ ਦੇ ਦਰਸ਼ਨ ਹੋਏ ਅੱਜ। ਤੇ ਇਸ ਕਰਕੇ ਬਹੁਤ ਹੀ ਅਸੀਂ ਤਾਂ ਭਾਗਾਂ ਵਾਲੇ ਆ ਜਿਹੜਾ ਸਾਨੂੰ ਇਹ ਮੌਕਾ ਮਿਲਿਆ, ਤੇ ਲੋਕ ਆ ਕੇ ਹੋਰ ਵੱਧ ਤੋਂ ਵੱਧ ਦਰਸ਼ਨ ਆ ਜਿਹੜੇ ਉਹ ਕੱਲ੍ਹ ਤੱਕ ਕਰਨ, ਆ ਕੇ ਫਿਰ ਵੀ ਕਰਨ, ਪਰ ਆਹ ਪਵਿੱਤਰ ਮੌਕਾ ਜਿਹੜਾ ਕੱਲ੍ਹ ਦਾ। ਤੇ ਮੈਂ ਸਮਝਦਾ ਉਹ ਪ੍ਰਾਈਮ ਮਿਨਿਸਟਰ ਸਾਹਿਬ ਸਾਡੇ ਦੇਸ਼ ਦੇ ਉਹ ਸਾਢੇ ਕੁ ਦਸ ਵਜੇ ਅਯੋਧਿਆ ਪਹੁੰਚ ਜਾਣਗੇ, ਤੇ ਸਾਢੇ ਬਾਰਾਂ ਵਜੇ ਤੱਕ ਜਿਹੜਾ ਉੱਥੇ ਪੂਜਾ ਅਰਚਨਾ ਹੋਏਗੀ। ਤੇ ਉਦੋਂ ਅਸੀਂ ਲੁਧਿਆਣੇ 'ਚ ਸਾਰੇ ਮੰਦਰਾਂ 'ਚ, ਪਵਿੱਤਰ ਸਥਾਨਾਂ 'ਤੇ ਉਰੇ ਵੀ ਉਸੇ ਤਰੀਕੇ ਨਾਲ ਕੋਈ ਭਜਨ ਮੰਡੀਆਂ ਮੰਡਲ ਮੰਡਲੀਆਂ ਆਪਣਾ ਭਜਨ ਗਾਉਣਗੀਆਂ, ਕੋਈ ਦੀਪਮਾਲਾ ਕਰੇਗਾ, ਕੋਈ ਪਾਠ ਪੂਜਾ ਕਰੇਗਾ, ਕੋਈ ਜਾਪ ਕਰੇਗਾ, ਤੇ ਸਾਰੇ ਉਸ ਰੰਗ 'ਚ ਜਿਹੜਾ ਰੰਗ ਜਾਣਗੇ। ਤੇ ਅੱਜ ਤੁਸੀਂ ਦੇਖੋ ਸ਼ਹਿਰ ਦੇ ਵਿੱਚ ਹਰ ਜਗ੍ਹਾ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਐਡੀ ਗੂੰਜ ਜਿਹੜੀ ਹੈ, ਮੈਂ ਸਮਝਦਾ ਇਹ ਧਰਤੀ ਤੋਂ ਅਸਮਾਨ 'ਚ ਇੱਕੋ ਹੀ ਆਵਾਜ਼, ਇੱਕੋ ਹੀ ਗੂੰਜ ਸੁਣੇਗੀ, ਜੈ ਸ਼੍ਰੀ ਰਾਮ। ਤੇ ਇਹ ਕਲਯੁਗ 'ਚ ਸਤਯੁਗ ਆ ਗਿਆ, ਇਦੋਂ ਵੱਧ ਮੈਂ ਹੋਰ ਕੁਝ ਨਹੀਂ ਕਹਿ ਸਕਦਾ।
ਸਰ, ਕੱਲ੍ਹ ਦੇ ਕੀ ਪ੍ਰੋਗਰਾਮ ਰਹਿਣਗੇ ਜਿੱਦਾਂ ਕੱਲ੍ਹ ਨੂੰ ਜਿਹੜਾ?
ਕੱਲ੍ਹ ਨੂੰ ਮੰਦਰਾਂ 'ਚ ਬਸ ਜੋ ਕੋਈ ਸਾਰੇ ਲੋਕ, ਕੋਈ ਆਪਣੇ ਘਰ 'ਚ ਪੂਜਾ ਕਰੇਗਾ, ਕੋਈ ਆਪਣੇ ਇਕੱਠੇ ਹੋ ਕੇ ਰਿਸ਼ਤੇਦਾਰ ਪਰਿਵਾਰਾਂ 'ਚ ਪੂਜਾ ਕਰੇਗਾ, ਕੋਈ ਸਕਰੀਨਾਂ ਲਵਾ ਰਿਹਾ ਹੈ ਵੱਡੀਆਂ, ਜਿਹੜਾ ਉੱਥੋਂ ਲਾਈਵ ਪ੍ਰੋਗਰਾਮ ਆ ਉਹ ਦੇਖਣ ਲਈ ਇਕੱਠੇ ਹੋ ਰਹੇ ਆ ਮਾਰਕੀਟ 'ਚ। ਤੇ ਅਸੀਂ ਮੰਦਿਰ 'ਚ ਜਾ ਕੇ ਉਹ ਆਪਣਾ ਪੂਜਾ ਅਰਚਨਾ ਹੈ ਜਿਹੜੀਆਂ ਉਹ ਕਰਾਂਗੇ ਤੇ ਉਸੇ ਰੰਗ 'ਚ ਰੰਗਾਂਗੇ। ਤੇ ਇਹ ਪੂਜਾ ਪਾਠ 'ਚ ਇਹ ਕਰਾਂਗੇ ਵੀ ਸਾਡਾ ਲੁਧਿਆਣਾ ਸ਼ਹਿਰ, ਸਾਡੇ ਲੁਧਿਆਣੇ ਸ਼ਹਿਰ ਦੇ ਵਾਸੀ ਸਾਰਿਆਂ ਨੂੰ ਰਾਮ ਜੀ ਆਪਣੇ ਆਪਣਾ ਪਰਿਵਾਰ ਬਣਾ ਕੇ ਉਹਨਾਂ ਤੇ ਅਸ਼ੀਰਵਾਦ ਦਾ ਹੱਥ ਧਰਿਓ। ਬਸ।
ਲੱਗਦਾ ਸਰ ਦੀਵਾਲੀ ਵਰਗਾ ਮਾਹੌਲ ਬਣਿਆ ਹੋਇਆ ਸਾਰੇ ਕਿਤੇ ਜਿਵੇਂ ਕਿ।
ਨਹੀਂ, ਦੀਵਾਲੀ ਤਾਂ ਚਲੋ ਮੈਂ ਇਹ ਨਹੀਂ ਕਹਿੰਦਾ ਦੀਵਾਲੀ ਛੋਟੀ ਹੈ, ਦੀਵਾਲੀ ਤਾਂ ਪਰ ਹਰ ਸਾਲ ਮਨਾਉਂਦੇ ਆ।
ਜੀ।
ਇਹ ਤਾਂ ਭਾਈ ਸਾਢੇ ਪੰਜ ਸੌ ਸਾਲ ਬਾਅਦ ਦਿਨ ਆ ਰਿਹਾ, ਇਹ ਤਾਂ ਇਹ ਤਾਂ ਇਹ ਇਹ ਤਾਂ ਇੱਕ ਅਲੌਕਿਕ, ਇਹ ਤਾਂ ਇੱਕੋ ਹੀ ਦਿਨ ਹੋਊਗਾ, ਇਹ ਨਹੀਂ ਦੁਬਾਰਾ ਹੋ ਸਕਦਾ।
ਜੀ।
ਸਰ, bjp ਵੱਲੋਂ ਕਹਿਣਾ ਕਿ ਤਿੰਨ ਦੀਵਾਲੀਆਂ ਜਿਹੜੀਆਂ ਆਉਣਗੀਆਂ, ਕਹਿੰਦੇ ਵੀ ਦੋ ਤਾਂ, ਇੱਕ ਤਾਂ ਦੀਵਾਲੀ ਆਉਂਦੀ ਜਦੋਂ ਉਦੋਂ, ਤੇ ਇੱਕ ਬਾਈ ਜਨਵਰੀ ਨੂੰ, ਕਹਿੰਦੇ ਇੱਕ ਜਿਹੜੇ ਰਾਮ ਨੂੰ ਲੈ ਕੇ ਉਹਨਾਂ ਨੂੰ ਜਦੋਂ ਲੈ ਕੇ ਆਉਣਗੇ ਲੋਕ ਤਾਂ ਕਹਿੰਦੇ।
ਮੇਨ ਦਿਨ ਪੰਜ।
ਮੈਂ ਕਿਹਾ ਜੀ bjp, congress, ਅਕਾਲੀ ਦਲ, ਕੋਈ ਮਾਇਨਾ ਨਹੀਂ ਰਹਿ ਗਿਆ। ਇਹ ਇੱਕ ਜਿਹੜਾ ਰੱਬ ਆ ਨਾ, ਜਿਹੜੀ ਆਪਣੀ ਪਰਮਾਤਮਾ ਦੀ ਗੱਲ ਆ, ਉਹ ਪਾਰਟੀਆਂ ਪੂਟੀਆਂ ਤਾਂ ਬਹੁਤ ਛੋਟੀਆਂ ਗੱਲਾਂ ਨੇ ਯਾਰ, ਇਹ ਬਹੁਤ ਉੱਤੇ ਦੀ ਗੱਲ ਆ। ਇਹਦੇ ਵਿੱਚ ਮੈਂ ਆਪਣੇ ਆਪ ਨੂੰ ਬਿਲਕੁਲ ਵੀ ਕਾਂਗਰਸੀ, bjp ਜਾਂ ਹੋਰ ਪਾਰਟੀ ਦਾ ਹੋ ਕੇ ਨਹੀਂ, ਇਹ ਤਾਂ ਰਾਮ ਜੀ ਸਾਡੇ ਨੇ ਯਾਰ, ਸਾਡੇ ਅੰਦਰ ਆ, ਅਸੀਂ ਕਿਸੇ ਪਾਰਟੀ ਕਰਕੇ ਥੋੜ੍ਹੀ।
ਸਰ, ਸਾਰੇ ਧਰਮ, ਕਿਉਂਕਿ ਭਾ- ਭਾਰਤ ਜਿਹੜਾ ਧਰਮਾਂ ਦਾ ਗੁਲਦਸਤਾ ਵਾ, ਸਾਰੇ ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਜਾਂ ਪੰਜਾਬ ਵਾਸੀਆਂ ਨੂੰ?
ਗੱਲ ਇੰਨੀ ਆ, ਇਹ ਬਿਲਕੁਲ ਤੁਸੀਂ ਬਹੁਤ ਵੱਡੀ ਗੱਲ ਕਹੀ। ਜਿੱਦਣ ਗੁਰੂ ਨਾਨਕ ਦੇਵ ਜੀ ਦਾ ਪ੍ਰਸ਼ਾ ਪ੍ਰਕਾਸ਼ ਦਿਨ ਹੁੰਦਾ, ਉਦਣ ਕਿਹੜਾ ਹਿੰਦੂ ਨਹੀਂ ਮਨਾਉਂਦਾ, ਕਿਹੜਾ ਸਿੱਖ ਨਹੀਂ ਮਨਾਉਂਦਾ, ਕਿਹੜਾ ਈਸਾਈ ਨਹੀਂ, ਕਿਹੜਾ ਮੁਸਲਮਾਨ ਨਹੀਂ। ਜਿੱਦਣ ਕ੍ਰਿਸਮਸ ਹੁੰਦੀ ਆ, ਕਿਹੜਾ ਹਿੰਦੂ ਨਹੀਂ ਮਨਾਉਂਦਾ, ਸਿੱਖ। ਇਹ ਗੱਲਾਂ ਤਾਂ ਹੈ ਹੀ ਨਹੀਂ ਗੀਆਂ ਆਪਣੇ। ਤੇ ਇਸ ਕਰਕੇ ਜਦੋਂ ਗੁਰਪੁਰਬ ਵਾਲੇ ਦਿਨ ਬਹੁਤ ਵੱਡੇ ਜਿਹੜੇ ਨਿੰਗਦੇ ਆ ਨਗਰ ਕੀਰਤਨ, ਨਗਰ ਕੀਰਤਨ 'ਚ ਉਹ ਕੋਈ ਦੇਖਦਾ ਵੀ ਮੇਰੀ ਹਿੰਦੂ ਦੀ ਦੁਕਾਨ ਆ ਵੀ ਮੈਂ ਉੱਥੇ ਮੂਹਰੇ ਲੰਗਰ ਨਹੀਂ ਲਾਉਣਾ, ਕੋਈ ਇਹ ਦੇਖਦਾ ਵੀ ਮੈਂ ਦੁੱਧ ਨਹੀਂ ਪਿਲਾਉਣਾ ਨਗਰ ਕੀਰਤਨ ਨੂੰ ਜਾਂਦੇ ਆ, ਕੋਈ ਮਠਿਆਈ, ਕੋਈ ਫਰੂਟ। ਇਸ ਕਰਕੇ ਸਭ ਆਹ ਦੇਖ ਲਓ, ਇੱਥੇ ਪੱਗਾਂ ਵਾਲੇ ਆ, ਉਧਰ ਕੈਮਰਾ ਮਾਰੋ, ਤੁਸੀਂ ਵੀ ਪੱਗਾਂ ਵਾਲੇ ਹੋ, ਹੋਰ।